NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ, ਕੌਣ ਪੁਰੇ ਦੀ, ਕੌਣ ਪੁਰੇ ਦੀ, ਆਉਂਦੀ ਜਾਂਦੀ ਸਾਨੂੰ ਛੇੜੇ। ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ। ਵਿਹੜੇ ਵਿੱਚ ਮੰਜਾ ਡਾਹਿਆ, ਵਿਹੜੇ ਵਿੱਚ ਮੰਜਾ ਡਾਹਿਆ, ਮਾਹੀ ਨੇ ਕੋਲ ਬਿਠਾਇਆ, ਮੁੱਕ ਗਏ ਸਾਰੇ ਝਗੜੇ ਝੇੜੇ। ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ। ਚੜ੍ਹ ਕੇ ਘਟਾਂ ਕਾਲੀਆਂ ਆਈਆਂ, ਚੜ੍ਹ ਕੇ ਘਟਾਂ ਕਾਲੀਆਂ ਆਈਆਂ, ਮੋਹਰਾਂ ਵੀ ਪੈਲਾਂ ਪਾਈਆਂ। ਚੜ੍ਹ ਕੇ ਘਟਾਂ ਕਾਲੀਆਂ ਆਈਆਂ, ਮੋਹਰਾਂ ਵੀ ਪੈਲਾਂ ਪਾਈਆਂ। ਮੈਂ ਵਾਂਗ ਹੋ ਗਈ ਸ਼ਦਾਈਆਂ, ਜਦੋਂ ਬੱਦਲਾਂ ਮਾਰੇ ਗੇੜੇ। ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ। ਸਾਵਣ ਨੇ ਰੌਣਕਾਂ ਲਾਈਆਂ, ਸਹੇਲੀਆਂ ਮਿਲਾਈਆਂ। ਸਾਵਣ ਨੇ ਰੌਣਕਾਂ ਲਾਈਆਂ, ਵਿਛੜੀਆਂ ਸਹੇਲੀਆਂ ਮਿਲਾਈਆਂ। ਮਨ ਵਿੱਚ ਖੁਸ਼ੀਆਂ ਛਾਈਆਂ, ਮਨ ਵਿੱਚ ਖੁਸ਼ੀਆਂ ਛਾਈਆਂ, ਜਦੋਂ ਪੀਂਘਾਂ ਚੜ੍ਹਾਈਆਂ। ਕੋਈ ਨਾ ਹੁਣ ਆਵੇ ਨੇੜੇ, ਕੋਈ ਨਾ ਹੁਣ ਆਵੇ ਨੇੜੇ, ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ। ਆਈਆਂ ਚਾਚੀਆਂ ਤਾਈਆਂ, ਆਈਆਂ ਚਾਚੀਆਂ ਤਾਈਆਂ, ਭਰਜਾਈਆਂ, ਖੂਬ ਰੌਣਕਾਂ ਲਾਈਆਂ। ਬੀਨਾ ਸ਼ਰਮਾ ਵੱਲੋਂ ਸਾਵਣ ਦੀਆਂ ਸਭ ਨੂੰ ਵਧਾਈਆਂ। ਜੀ ਆਇਆਂ ਹਾਂ ਕਹਿੰਦੇ, ਜੀ ਆਇਆਂ ਹਾਂ ਕਹਿੰਦੇ, ਇੱਥੇ ਆਏ ਜਿਹੜੇ, ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ।
ਉਸ ਜ਼ਖਮ ਦਿੱਤੇ ਜ਼ਖਮ ਭਰ ਗਿਆ ਤਾਂ ਪਰਤ ਆਵਾਂਗੇ। ਜਿਸ ਨੂੰ ਜਨਮ ਦਿੱਤਾ, ਉਸ ਜ਼ਖਮ ਦਿੱਤੇ ਜ਼ਖਮ ਭਰ ਗਿਆ, ਫਿਰ ਪਰਤ ਆਵਾਂਗੀ। ਆਵਾਜ਼ਾਂ ਮਾਰ ਨਾ ਅੜਿਆ, ਰੋਕ ਨਾ ਮੈਨੂੰ। ਆਵਾਜ਼ਾਂ ਮਾਰ ਨਾ ਅੜਿਆ, ਰੋਕ ਨਾ ਮੈਨੂੰ, ਹੁਸਨ ਆਉਣ ਦੇ ਭਰ ਕੇ, ਫਿਰ ਪਰਤ ਆਵਾਂਗੀ। ਹੁਸਨ ਆਉਣ ਦੇ ਭਰ ਕੇ, ਫਿਰ ਪਰਤ ਆਵਾਂਗੀ। ਨਾ ਰੰਗ ਬਰੰਗੇ ਫੁੱਲ, ਨਾ ਸਤਰੰਗੀਆਂ ਪੀਂਘਾਂ। ਕਿੱਥੇ ਇੱਥੇ ਆਪਾਂ ਪੀਂਘਾਂ ਕਿੱਥੇ ਨੇ? ਨਾ ਰੰਗ ਬਰੰਗੇ ਫੁੱਲ, ਨਾ ਸਤਰੰਗੀਆਂ ਪੀਂਘਾਂ, ਮਹਿਕਾਂ ਵੰਡੇਗਾ ਸਭ ਨੂੰ, ਫਿਰ ਪਰਤ ਆਵਾਂਗੀ। ਮਹਿਕਾਂ ਵੰਡੇਗਾ ਸਭ ਨੂੰ, ਫਿਰ ਪਰਤ ਆਵਾਂਗੀ। ਬਿਨ ਹੁਸੀਨਾ ਬੇਚੈਨ ਤੂੰ, ਬਿਨ ਹੁਸੀਨਾ ਬੇਚੈਨ ਤੂੰ, ਪੰਛੀ ਨਾ ਚਹਿਕਦੇ। ਬਿਨ ਹੁਸੀਨਾ ਬੇਚੈਨ ਤੂੰ, ਪੰਛੀ ਨਾ ਚਹਿਕਦੇ, ਚੋਗ ਚੁਗਾਏਗਾ, ਫਿਰ ਪਰਤ ਆਵਾਂਗੀ। ਚੋਗ ਚੁਗਾਏਗਾ, ਫਿਰ ਪਰਤ ਆਵਾਂਗੀ।
ਮਹੀਨੇ ਦੀਆਂ ਯਾਦਾਂ ਪੁਰਾਣੀਆਂ, ਸਾਉਣ ਦੇ ਮਹੀਨੇ ਦੀਆਂ ਯਾਦਾਂ ਪੁਰਾਣੀਆਂ, ਮਾਪਿਆਂ ਘਰੇ ਸਾਂ ਰੱਜ ਮੌਜਾਂ ਮਾਣੀਆਂ, ਸਾਉਣ ਦੇ ਮਹੀਨੇ ਦੀਆਂ ਯਾਦਾਂ ਪੁਰਾਣੀਆਂ, ਮਾਪਿਆਂ ਘਰੇ ਸਾਂ ਰੱਜ ਮੌਜਾਂ ਮਾਣੀਆਂ, ਸਾਉਣ ਦੇ ਮਹੀਨੇ ਦੀਆਂ। ਮੇਰੇ ਨਾਲ ਸਖੀਆਂ ਵੀ ਮੀਂਹ 'ਚ ਨਹਾਉਂਦੀਆਂ, ਬੱਦਲਾਂ ਚੋਂ ਠੰਡੀਆਂ ਹਵਾਵਾਂ ਜਦੋਂ ਆਉਂਦੀਆਂ, ਮੇਰੇ ਨਾਲ ਸਖੀਆਂ ਵੀ ਮੀਂਹ 'ਚ ਨਹਾਉਂਦੀਆਂ। ਅਮਲੀ।
ਔਰ ਇਹ ਜੋ ਸਾਵਣ ਦਾ ਮਹੀਨਾ ਦਰਖਤ ਲਾਉਣ ਦਾ ਮਹੀਨਾ ਵੀ ਹੁੰਦਾ, ਇਸੇ ਕਰਕੇ ਪ੍ਰੋਗਰਾਮ ਜਿਹੜਾ ਦਰਖਤਾਂ ਦੀ ਠੰਡੀ ਛਾਂ ਹੇਠਾਂ ਰੱਖਿਆ ਤੇ ਖੈਰ ਪੱਖੇ ਵੀ ਚੱਲ ਰਹੇ ਆ। ਤੁਸੀਂ ਆਏ ਹੋ, ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਤੁਹਾਡਾ ਧੰਨਵਾਦ ਕਰਦੇ ਹਾਂ। ਸਰਪੰਚ ਸਾਹਿਬ ਵੱਲੋਂ ਵੀ ਧੰਨਵਾਦ ਕਰਦੇ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਧੰਨਵਾਦ ਕਰਦੇ ਹਾਂ, ਨੌਜਵਾਨ ਸਭਾ ਵੱਲੋਂ ਵੀ ਧੰਨਵਾਦ ਕਰਦੇ ਹਾਂ। ਅੱਜ ਤੁਸੀਂ ਜਿੰਨੇ ਕਦਮ ਚੱਲ ਕੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਹਾਰਦਿਕ ਸਵਾਗਤ ਹੈ। ਔਰ ਕਮਲਜੀਤ ਕਮਲ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਕਿ ਤੁਸੀਂ ਪ੍ਰੋਗਰਾਮ ਉਲੀਕੋ। ਔਰ ਕਹਿੰਦੇ ਹੁੰਦੇ ਜੇ ਨੀਤਾਂ ਸੱਚੀਆਂ ਤਾਂ ਪ੍ਰੋਗਰਾਮ ਦੇ ਵਿੱਚ ਕੋਈ ਖੜੋਤ ਨਹੀਂ ਆਉਂਦੀ। ਖੈਰ, ਅੱਜ ਮੇਰੀ ਤੁਸੀਂ ਪੈਸਿਆਂ ਨਾਲ ਵੀ ਜੇਬ ਭਰ ਦਿੱਤੀ, ਭਾਵੇਂ ਖਰਚੇ ਬਹੁਤ ਹੈ, ਪਰ ਮੈਨੂੰ ਬੜਾ ਹੌਸਲਾ ਹੋਇਆ ਜਦੋਂ ਸਾਰਿਆਂ ਨੇ ਪੈਸੇ ਦੇਣ ਦੀ ਕੋਸ਼ਿਸ਼ ਕੀਤੀ। ਇਹ ਤੁਹਾਡਾ ਕਰਜ਼ ਰਹੇਗਾ ਮੇਰੇ ਸਿਰ, ਅਹਿਸਾਨ ਰਹੇਗਾ ਕਿ ਤੁਸੀਂ ਪ੍ਰੋਗਰਾਮ ਨੂੰ ਸਫਲ ਕਰਨ ਵਾਸਤੇ ਸਾਡੇ ਵਿੱਚ ਮੋਢੇ ਨਾਲ ਮੋਢਾ ਜੋੜਿਆ। ਮਲਕੀਤ ਜੱਲੀ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪਹਿਲਾਂ ਮੈਨੂੰ ਹਲੂਣਾ ਦਿੱਤਾ ਕਿ ਵਾਲੀ ਸਾਹਿਬ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਖੜ੍ਹੇ ਹਾਂ। ਇਹਨਾਂ ਦੇ ਬੇਟਾ ਜੀ ਐਡਵੋਕੇਟ ਜਸਪ੍ਰੀਤ ਬਾਜਵਾ ਜੀ ਔਰ ਇਸੇ ਤਰ੍ਹਾਂ ਸਤਪਾਲ ਸਾਹਲੋਂ ਜੀ ਤੇ ਇਸ ਪ੍ਰੋਗਰਾਮ ਦੇ ਸਿਖਰ ਜਿਹੜੇ ਆ, ਜਿਨ੍ਹਾਂ ਨੇ ਇਹ ਸ਼ੁਰੂ ਕੀਤਾ, ਕੇਂਦਰੀ ਪੰਜਾਬੀ ਲੇਖਕ ਸਭਾ ਦੇ ਜਿਹੜੇ ਜਨਰਲ ਸਕੱਤਰ ਹੈ, ਪੂਰੇ ਆਲ ਇੰਡੀਆ ਲੈਵਲ ਦੀ ਇਹ ਸੰਸਥਾ ਹੈ, ਔਰ ਬਾਕੀ ਸਭਾਵਾਂ ਜਿਹੜੀਆਂ ਪੂਰੇ ਪੰਜਾਬ ਦੀਆਂ, ਆਲ ਇੰਡੀਆ ਲੈਵਲ ਦੀਆਂ, ਇਹਨਾਂ ਦੇ ਹੇਠਾਂ ਕੰਮ ਕਰਦੀਆਂ। ਸਾਡੇ ਵੀ ਪੰਜਾਬ ਸਾਹਿਤ ਸਭਾ ਦੇ ਜਿਹੜੇ ਬਹੁਤ ਸਾਰੇ ਲੇਖਕ ਹੈ, ਲਗਭਗ ਸਾਰੇ ਹੀ ਉਹ ਜੀਵਨ ਭਰ ਦੀ ਮੈਂਬਰਸ਼ਿਪ ਉਹਨਾਂ ਨੇ ਲਈ ਹੈ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੰਧੂ ਸਾਹਿਬ ਉਚੇਚੇ ਤੌਰ ਤੇ ਫਗਵਾੜੇ ਤੋਂ ਚੱਲ ਕੇ ਆਏ ਆ। ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਸੀ। ਧੂਰੀ ਦੇ ਵਿੱਚ ਵੀ ਮੀਟਿੰਗ ਹੋਣੀ ਹੈ 17 ਅਗਸਤ ਨੂੰ, ਉਹਦੀ ਤਿਆਰੀਆਂ ਵਿੱਚ ਵੀ ਜੁਟੇ ਹੋਏ ਆ, ਕਿਉਂਕਿ ਉਹ ਪੂਰੇ ਕੇਂਦਰ ਪੱਧਰ ਦੀ ਮੀਟਿੰਗ ਹੈ। ਦਰਵੇਸ਼ ਸਾਹਿਬ, ਗੀਤ ਕਹਿ ਰਿਹਾ। ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ, ਨੀ ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ। ਏਸ ਪੰਡ ਚੋਂ ਝਲਕਦੀ ਮੇਰੇ ਬਾਪੂ ਦੀ ਲਾਚਾਰੀ, ਨੀ ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ। ਘਾਹ ਦੀਆਂ ਤਿੜਾਂ ਦੇ ਵਾਂਗੂੰ ਮੇਰਾ ਤਿੜਕ ਤਿੜਕ ਦਿਲ ਜਾਵੇ, ਸਮਝ ਨਾ ਪਾਉਂਦਾ ਦਿਲ ਦਾ ਪੰਛੀ ਕੌਣ ਇਹਨੂੰ ਸਮਝਾਵੇ। ਹੱਕ ਕਿਸੇ ਦਾ ਕੌਣ ਚੁਗ ਗਿਆ, ਹੱਕ ਕਿਸੇ ਦਾ ਕੌਣ ਚੁਗ ਗਿਆ, ਕਿੱਥੇ ਚੋਗ ਖਿਲਾਰੀ।
ਸੋਹਣੇ ਲੱਗਦੇ ਜੀਆਂ ਨਾਲ, ਰੇਤਾਂ ਤੇ ਨਾ ਕੰਧਾਂ ਟਿਕਦੀਆਂ, ਰੇਤਾਂ ਤੇ ਨਾ ਕੰਧਾਂ ਟਿਕਦੀਆਂ, ਕੰਧਾਂ ਟਿਕਦੀਆਂ ਨੀਹਾਂ ਨਾਲ, ਕੰਧਾਂ ਟਿਕਦੀਆਂ
ਨੀਹਾਂ।
ਬੁੱਢੇ ਮਾਪੇ ਘਰ ਦੇ ਜਿੰਦੇ, ਬੁੱਢੇ ਮਾਪੇ ਘਰ ਦੇ ਜਿੰਦੇ, ਸੱਚ ਸਿਆਣੇ ਕਹਿੰਦੇ ਨੇ, ਇਹਨਾਂ ਦੇ ਸਿਰ ਤੇ ਮੌਜ ਬਹਾਰਾਂ ਧੀਆਂ ਪੁੱਤਰ ਲੈਂਦੇ ਨੇ। ਇਹਨਾਂ ਦੇ ਸਿਰ ਤੇ ਮੌਜ ਬਹਾਰਾਂ ਧੀਆਂ ਪੁੱਤਰ ਲੈਂਦੇ ਨੇ। ਸੌਖੇ ਕਰਤੇ ਸਾਡੇ ਪੈਂਡੇ, ਸੌਖੇ ਕਰਤੇ ਸਾਡੇ ਪੈਂਡੇ, ਪਾ ਕੇ ਪੱਕੀਆਂ ਲੀਹਾਂ ਨਾਲ। ਘਰ ਤਾਂ ਸਭ ਦੇ ਸੋਹਣੇ ਹੁੰਦੇ, ਪਰ ਸੋਹਣੇ ਲੱਗਦੇ ਜੀਆਂ ਨਾਲ, ਪਰ ਸੋਹਣੇ ਲੱਗਦੇ ਜੀਆਂ ਨਾਲ।
ਜਿੰਨੀ ਕਹੀ ਹੈ ਵਧੀਆ, ਉਨੀ ਗੱਲ ਕਹਿ
ਬਹੁਤ ਬਹੁਤ
ਇਹਨਾਂ ਗੱਲਾਂ ਵੱਲ ਧਿਆਨ ਸਿਆਣਿਆਂ ਨੂੰ ਕੋਈ ਰਾਜੀ।
ਧੰਨਵਾਦ।
ਇਹ ਘਰ ਜੀਆਂ ਨਾਲ ਸੋਹਣੇ ਲੱਗਦੇ ਆ ਤੇ ਜੀਆਂ ਦੇ ਨਾਲ ਜਿਹੜੇ ਘਰ ਆ, ਉਹ ਬਣਦੇ ਨੇ। ਹੁਣ ਮੈਂ ਬੇਨਤੀ ਕਰਦਾ ਮੈਡਮ ਪੂਰਨਮ ਬਾਜਵਾ ਜੀ ਨੂੰ।
ਇੱਥੇ ਤਾਂ ਹੁਣ ਬਜ਼ੁਰਗ ਕਹਿ ਲਈਏ ਜਾਂ ਕੁਝ ਕੁ ਗਿਣਤੀ ਆ, ਮੇਰਾ ਖਿਆਲ ਵੱਧ ਤੋਂ ਵੱਧ ਬਿਆਨ ਦੇਣਾ ਏ, ਹੱਕ ਖਾਧਾ ਏ ਨਾ ਖਾਣ ਦੇਣਾ ਏ। ਸ਼ੇਅਰ ਸੁਣ ਕੇ ਦਾਦ ਨਹੀਂ ਦੇਣੀ, ਵਿਚਲੀ ਗੱਲ ਤੇ ਧਿਆਨ ਦੇਣਾ ਏ, ਵਿਚਲੀ ਗੱਲ ਤੇ ਧਿਆਨ ਦੇਣਾ ਹੈ। ਸੋ ਇੰਨਾ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਨੇ ਇੱਥੇ ਕਵੀ ਦਰਬਾਰ ਕਰਵਾਇਆ।
ਸਾਉਣ ਦਾ ਮਹੀਨਾ ਗਿਆ, ਓ ਚੜ੍ਹ ਹਾਣੀਆਂ, ਤੇਰੇ ਬਾਝੋਂ ਦੇ ਰਿਹਾ ਸੜ ਹਾਣੀਆਂ। ਸਾਉਣ ਦਾ ਮਹੀਨਾ ਗਿਆ, ਸਾਉਣ ਦਾ ਮਹੀਨਾ ਗਿਆ। ਕੈਸੇ ਨੇ ਨਸੀਬ ਮੇਰੇ, ਕੈਸੇ ਮੇਰੇ ਭਾਗ ਵੇ, ਮਾਲੀ ਬਿਨ ਸੁੱਕਾ ਮੇਰਾ ਸੱਧਰਾਂ ਦਾ ਬਾਗ ਵੇ। ਕੈਸੇ ਨੇ ਨਸੀਬ ਮੇਰਾ ਸੱਧਰਾਂ ਦਾ ਬਾਗ ਵੇ।
ਮੁੜ ਮੁੜ ਕੇ ਸਾਵਣ ਆਉਂਦਾ ਹੈ, ਮੁੜ ਮੁੜ ਕੇ ਸਾਵਣ ਆਉਂਦਾ ਹੈ, ਕਿਤੇ ਤੂੰ ਵੀ ਮੁੜ ਕੇ ਆ ਸੱਜਣਾ। ਮੁੜ ਮੁੜ ਕੇ ਸਾਵਣ ਆਉਂਦਾ ਹੈ, ਤੇ ਤੂੰ ਵੀ ਮੁੜ ਕੇ ਆ ਸੱਜਣਾ। ਮਾਹੀਆ ਮੇਰੇ ਕੰਨ 'ਚ ਬੁਝਾਰਤ ਪਾਉਂਦਾ ਹੈ, ਮਾਹੀਆ ਮੇਰੇ ਕੰਨ 'ਚ ਬੁਝਾਰਤ ਪਾਉਂਦਾ ਹੈ, ਮੇਰਾ ਰੋਂਦਾ ਦਿਲ ਬੁਰਾ ਮਾਹੀਆ। ਮਾਹੀਆ ਮੇਰੇ ਕੰਨ 'ਚ ਬੁਝਾਰਤ ਪਾਉਂਦਾ ਹੈ, ਮੇਰਾ ਰੋਂਦਾ ਦਿਲ ਬੁਰਾ ਮਾਹੀਆ। ਕਿਤੇ ਲਾਉਂਦਾ, ਕਿਤੇ ਬੁਝਾਉਂਦਾ ਹੈ, ਕਿਤੇ ਲਾਉਂਦਾ, ਕਿਤੇ ਬੁਝਾਉਂਦਾ ਹੈ, ਕਿਤੇ ਸੁੱਤੀ ਕਲਾ ਜਗਾਉਂਦਾ ਹੈ। ਕਿਤੇ ਲਾਉਂਦਾ ਹੈ, ਕਿਤੇ ਬੁਝਾਉਂਦਾ ਹੈ, ਕਿਤੇ ਸੁੱਤੀ ਕਲਾ ਜਗਾਉਂਦਾ ਹੈ। ਕਿਤੇ ਖੁਸ਼ੀਆਂ ਤਾਈਂ ਲਵਾਉਂਦਾ ਹੈ, ਕਿਤੇ ਖੁਸ਼ੀਆਂ ਤਾਈਂ ਲਗਾਉਂਦਾ ਹੈ, ਕਿਤੇ ਗਮ ਝੋਲੀ ਵਿੱਚ ਪਾਉਂਦਾ ਹੈ। ਕਿਤੇ ਖੁਸ਼ੀਆਂ ਤਾਈਂ ਲਗਾਉਂਦਾ ਹੈ, ਕਿਤੇ ਗਮ ਝੋਲੀ ਵਿੱਚ ਪਾਉਂਦਾ ਹੈ। ਮੁੜ ਮੁੜ ਲੂਤੀਆਂ ਲਾਉਂਦਾ ਹੈ, ਛੇਤੀ ਆ ਕੇ ਤੂੰ ਸਮਝਾ ਮਾਹੀਆ। ਮੁੜ ਮੁੜ ਕੇ ਸਾਵਣ ਆਉਂਦਾ ਹੈ, ਕਿਤੇ ਤੂੰ ਵੀ ਮੁੜ ਕੇ ਆ ਮਾਹੀਆ। ਜਸਪ੍ਰੀਤ ਬਾਜਵਾ ਨੇ, ਜਸਪ੍ਰੀਤ ਬਾਜਵਾ ਨੇ ਮੇਰਾ ਦਰਦ ਜਾਣ ਲਿਆ। ਜਸਪ੍ਰੀਤ ਬਾਜਵਾ ਨੇ ਮੇਰਾ ਦਰਦ ਜਾਣ ਲਿਆ। ਪਾਣੀ ਬਿਨ ਮਛਲੀ ਦਾ, ਪਾਣੀ ਬਿਨ ਮਛਲੀ ਦਾ ਹਾਲ ਮੇਰਾ ਪਹਿਚਾਣ ਲਿਆ। ਆਉਂਦਾ ਹੈ, ਤੂੰ ਇਹਨੂੰ ਆ ਕੇ ਸਮਝਾ ਮਾਹੀਆ। ਇਹ ਰਮਜ਼ਾਂ ਨਾਲ ਸਮਝਾਉਂਦਾ ਹੈ, ਤੂੰ ਇਹਨੂੰ ਆ ਸਮਝਾ ਮਾਹੀਆ। ਮੁੜ ਮੁੜ ਕੇ ਸਾਵਣ ਆਉਂਦਾ ਹੈ, ਤੂੰ ਵੀ ਮੁੜ ਕੇ ਆ ਮਾਹੀਆ।
ਸਮਰਪਿਤ ਰਚਨਾ ਨਾਲ ਹਾਜ਼ਰੀ ਲਗਵਾਈ ਬਾਜਵਾ ਜੀ ਨੇ। ਹੁਣ ਮੈਂ ਬੇਨਤੀ ਕਰਦਾ ਡਾਕਟਰ ਮਲਕੀਤ ਕੌਰ ਜੰਡੀ ਜੀ ਨੂੰ, ਉਹ ਵੀ ਆਪਣੀ ਇੱਕ ਹਾਜ਼ਰੀ ਲਗਵਾਉਣ। ਇਹਨਾਂ ਤੋਂ ਬਾਅਦ ਸਨਮਾਨ ਦੀ ਰਸਮ ਜਿਹੜੀ ਹੈ ਉਹ ਕਰਨੀ ਹੈ ਤੇ ਆਪਾਂ
ਪੀਂਘ ਪਵਾ ਦੇ, ਰੁੱਤ ਸਾਵਣ ਦੀ ਆਈ ਨੀ। ਮਾਏ ਨੀ ਮਾਏ ਨੂੰ ਪੀਂਘ ਪਵਾ ਦੇ, ਰੁੱਤ ਸਾਵਣ ਦੀ ਆਈ ਨੀ। ਅੰਬਰ ਕਾਲੇ ਬੱਦਲ ਲਸ਼ਕਣ, ਕਣੀਆਂ ਕਿਣਮਿਣ ਲਾਈ ਨੀ। ਅੰਬਰ ਕਾਲੇ ਬੱਦਲ ਵਰਸ਼ਣ, ਕਣੀਆਂ ਕਿਣਮਿਣ ਲਾਈ ਨੀ। ਉੱਚੀ ਪਿੱਪਲੀ ਪੀਂਘਾਂ ਪਾਈਆਂ, ਝੂਟਦੀਆਂ ਨਣਦਾਂ ਭਰਜਾਈਆਂ। ਤੀਆਂ ਦੇ ਵਿੱਚ ਧੂਮਾਂ ਪਾਈਆਂ, ਐਸੀ ਕਿੱਕਲੀ ਪਾਈ ਨੀ, ਮਾਏ ਨੀ ਮਾਏ। ਸੌਣ ਮਹੀਨਾ ਖੁਸ਼ੀਆਂ ਲਿਆਇਆ, ਸਾਰਾ ਆਲਮ ਮੁਸਕਰਾਇਆ। ਸੌਣ ਮਹੀਨਾ ਖੁਸ਼ੀਆਂ ਲਿਆਇਆ, ਸਾਰਾ ਆਲਮ ਮੁਸਕਰਾਇਆ। ਕੁਦਰਤ ਗੀਤ ਖੁਸ਼ੀ ਵਿੱਚ ਗਾਉਂਦੀ, ਹਵਾ ਪਿਆਰ ਦੀ ਆਈ ਨੀ, ਮਾਏ ਨੀ ਮਾਏ। ਪੂਰੇ ਪੱਕੀ ਵੰਡਣ ਪਿਆਰ ਪੰਜਾਬੀ, ਝੰਡੀ ਭਰ ਝੋਲੀ ਲੈ ਆਈ ਨੀ, ਮਾਏ ਨੀ ਮਾਏ ਨੀ, ਫੇਰ ਪਿਆਰ।
ਇਹਦੇ ਵਿੱਚ ਇਹ ਕੇਂਦਰੀ ਪੰਜਾਬੀ ਲੋਕ ਸਭਾ ਜਿਹੜੀ ਉਹਦੀ ਕਿ ਨਵਾਂਸ਼ਹਿਰ ਇਕਾਈ ਹੈ, ਉਹਦੇ ਵੱਲੋਂ ਇਹ ਨਿਯੋਜਿਤ ਕੀਤਾ ਗਿਆ। ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ, ਨਵਜੋਤ ਸਿੰਘ ਸੰਸਥਾ ਔਰ ਪੰਜਾਬ ਸਾਹਿਤ ਸਭਾ ਤੇ ਨਵਾਂਸ਼ਹਿਰ। ਸੋ ਅੱਜ ਉਹਨਾਂ ਨੂੰ ਇੱਥੇ ਆਉਣ ਦੇ ਉੱਤੇ ਅਸੀਂ ਇਹ ਜੀ ਆਇਆਂ ਕਹਿੰਦੇ ਹਾਂ। ਸੋ ਸਾਕੀ ਸਾਹਿਬ ਦੀਆਂ ਬਹੁਤ ਹੀ ਵੱਡੀਆਂ ਜਿਹੜੀਆਂ ਸੇਵਾਵਾਂ ਆ, ਉਹ ਪੰਜਾਬੀ ਸਾਹਿਤ ਨੂੰ ਆ, ਖਾਸ ਤੌਰ ਦੇ ਉੱਤੇ ਗਜ਼ਲ ਤੇ ਗੀਤ ਨੂੰ। ਇਹਨਾਂ ਦੀ ਜਿਹੜੀ ਆਵਾਜ਼ ਆ, ਆਵਾਜ਼ ਭਾਵੇਂ ਕਿ ਉਮਰ ਦੇ ਹਿਸਾਬ ਦੇ ਨਾਲ, ਪਰ ਉਹਨਾਂ ਦੀ ਆਵਾਜ਼ ਦੇ ਵਿੱਚ ਮਾੜਾ ਵੀ ਜਿਹੜਾ ਫਰਕ ਆ ਉਹ ਨਹੀਂ ਪਿਆ। ਉਸੇ ਤਰ੍ਹਾਂ ਹੀ ਆਵਾਜ਼ ਜਿਹੜੀ ਕੜਕਵੀਂ ਜਿਹੜੀ ਅਸੀਂ ਪਹਿਲਾਂ ਸੁਣਦੇ ਸੀ।
ਸਾਹਲੋਂ ਸਾਹਿਬ, ਅੱਗੇ ਆ ਜਾਓ, ਆ ਜਾਓ ਮਾੜਾ ਜਿਹਾ। ਤੁਸੀਂ ਭਾਜੀ ਆ ਇੱਦਾਂ ਹੀ ਰਹਿਣਾ ਬਸ। ਇੱਕ ਮਿੰਟ ਜੀ, ਹਾਂਜੀ। ਠੀਕ।
ਜੇ ਇਹਨਾਂ ਦੇ ਮਾਪੇ ਨਾਲ ਆਏ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਜਾਣ, ਕਿਉਂਕਿ ਹਾਂਜੀ, ਕੱਲੇ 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 ਕਰਾ ਲਾ ਫੋਟੋ, ਕੱਲੇ ਕੱਲੇ ਕਰਾ।
ਠੀਕ ਹੈ। ਨਹੀਂ, ਕੋਈ ਨਹੀਂ, ਇਕੱਠੇ ਠੀਕ।
ਬਾਲੀ ਮਾਪਿਆਂ ਨੂੰ ਵੀ ਨਾਲ ਤਾਂ ਇਹ ਇਨਾਮ ਦੇ ਕੇ ਜਿਹੜਾ ਹੋਰ ਵੱਡਾ ਸਨਮਾਨ ਕੀਤਾ ਹੈ। ਸੋ ਬਹੁਤ ਬਹੁਤ ਇਹਨਾਂ ਬੱਚਿਆਂ ਨੂੰ ਮੁਬਾਰਕਾਂ, ਇਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਰਵਿੰਦਰ ਮੱਲਾ ਬੀਬੀਆਂ ਤੇ ਪਿਆਰ ਲਾਲ ਬੰਗੜ ਜੀ, ਉਹ ਵੀ ਪਹੁੰਚੇ ਨੇ। ਸੋ ਉਹਨਾਂ ਨੂੰ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਜੀ ਆਇਆਂ, ਧੰਨਵਾਦ।
ਵਾਲਿਓ, ਹੁਣ ਲੋਕਾਂ 'ਚ ਕੀ ਆ?
ਤੇ ਮੇਰੀ ਜਿੰਦ ਜਾਨ ਹੋ, ਮੈਂ ਜੇ ਸਨਮਾਨ ਦੇ ਤੌਰ ਤੇ ਬੋਲਾਂ ਤੇ ਮੇਰਾ ਖਿਆਲ ਹੈ ਬਹੁਤ ਸਮਾਂ ਲੱਗ ਜਾਂਦਾ ਹੈ। ਤਾਂ ਸਨਮਾਨ ਮਿਲਿਆ, ਵਧਾਈਆਂ ਦਿੰਦਾ ਹਾਂ, ਪਰ ਲਾਇਕ ਨਹੀਂ ਸੀ। ਜੰਡੀ ਜੀ ਦੇਣਾ ਧਿਆਨ, ਜੰਡੀ ਜੀ ਧਿਆਨ ਦੇਣਾ। ਔਰ ਸਮਝਣਾ ਸੰਧੂ ਸਾਹਿਬ ਕਿ ਮਿੱਤਰਾਂ ਦੀ ਲੂੰ ਦੀ ਡਲੀ ਸਾਡੀ ਮਿੱਟੀ ਦੇ ਬਰੋਬਰ ਜਾਣੀ। ਮੈਂ ਕੁਝ ਕਹਿ ਨਹੀਂ ਸਕਦਾ ਤੁਹਾਨੂੰ, ਪਰ ਕੋਸ਼ਿਸ਼ ਕਰਾਂਗਾ। ਆਉਣਾ ਨਹੀਂ ਜੇ ਸੱਜਣਾ, ਆਉਣਾ ਨਹੀਂ ਜੇ ਸੱਜਣਾ, ਖ਼ੁਆਬਾਂ 'ਚ ਆਇਆ ਨਾ ਕਰ। ਆਉਣਾ ਨਹੀਂ ਜੇ ਸੱਜਣਾ, ਖ਼ੁਆਬਾਂ 'ਚ ਆਇਆ ਨਾ ਕਰ। ਸਤਿਆਂ ਨੂੰ ਐਵੇਂ ਮੁੜ ਮੁੜ, ਸਤਿਆਂ ਨੂੰ ਐਵੇਂ ਮੁੜ ਮੁੜ, ਐਨਾ ਸਤਾਇਆ ਨਾ ਕਰ। ਸਤਿਆਂ ਨੂੰ ਐਨਾ ਮੁੜ ਮੁੜ, ਐਵੇਂ ਸਤਾਇਆ ਨਾ ਕਰ। ਸੰਧੂ ਜੀ, ਸ਼ੇਰ ਦੇਖਣਾ ਜ਼ਰਾ। ਮੌਤੋਂ ਬੁਰਾ ਵਿਛੋੜਾ, ਤੇਰੇ ਲਈ ਤਾਂ ਹਾਸਾ। ਮੌਤੋਂ ਬੁਰਾ ਵਿਛੋੜਾ, ਤੇਰੇ ਲਈ ਤੇ ਹਾਸਾ, ਤੇਰੇ ਲਈ ਤੇ ਹਾਸਾ।
ਜ਼ੁਲਮ ਕੋਲੋਂ ਹੱਕ ਡਰ ਡਰ ਕੇ ਕਦ ਨੇ ਰਹਿੰਦੇ, ਜ਼ਾਲਮ ਦੇ ਜ਼ੁਲਮ ਕੋਲੋਂ, ਹੱਕ ਵਾਸਤੇ ਸਿਰਾਂ ਦੀ ਬਾਜ਼ੀ ਲਗਾਉਣ ਵਾਲੇ। ਇਹ ਮੈਂ ਸ਼ੇਰ ਤਾਂ ਕਿਹਾ ਕਿ ਅਸੀਂ ਭਗਤ ਸਿੰਘ ਦੇ ਇਸ ਜ਼ਿਲ੍ਹੇ ਦੀ ਧਰਤੀ 'ਤੇ ਹੈਗੇ ਆਂ। ਇੱਕ ਆਹ ਸ਼ੇਰ ਜਿਹੜਾ ਹੈਗਾ, ਇਹ ਹੈਗਾ ਸਾਡੀ ਮੌਜੂਦਾ ਵਿਵਸਥਾ ਦੇ ਕਿ ਇਸ ਰੁੱਖ ਤੋਂ ਹੁਣ ਆਸ ਨਾ ਰੱਖੋ ਛਾਵਾਂ। ਇਸ ਰੁੱਖ ਤੋਂ ਹੁਣ ਆਸ ਨਾ ਰੱਖੋ ਛਾਵਾਂ ਦੀ, ਸੰਧੂ ਇਸ ਦਾ ਹਰ ਪੱਤਾ ਮੁਰਝਾਇਆ ਹੈ। ਚਾਹੇ ਸਾਡੀ ਨਿਆਂਪਾਲਿਕਾ, ਚਾਹੇ ਸਾਡੀ ਕਾਰਜਪਾਲਿਕਾ ਹੈਗੀ ਹੈ ਤੇ ਚਾਹੇ ਵਿਧਾਨ ਪਾਲਿਕਾ ਹੈਗੀ ਹੈ। ਤੋ ਅੰਤ ਦੇ ਵਿੱਚ ਆਸ ਦੀ ਆ ਉਮੀਦ ਦੇ ਨਾਲ ਤੇ ਰੌਸ਼ਨੀ ਦੇ ਆਸ਼ਿਕਾਂ ਨੂੰ ਹਰ ਸਮੇਂ, ਰੌਸ਼ਨੀ ਦੇ ਆਸ਼ਿਕਾਂ ਨੂੰ ਹਰ ਸਮੇਂ ਐ ਕਲਮ ਤਲਵਾਰ ਤੇਰਾ ਆਸਰਾ। ਬਹੁਤ ਬਹੁਤ ਧੰਨਵਾਦ।
ਤੂੰ ਜੋ ਮਰਜ਼ੀ ਡਰਾਵਾ ਦੇ, ਮਗਰ ਮੈਂ ਡਰ ਨਹੀਂ ਸਕਦਾ।
ਮੈਂ ਇੱਕ ਤੂਫਾਨ ਹਾਂ, ਹੁਣ ਰੋਕਣਾ ਮੈਨੂੰ ਅਸੰਭਵ ਹੈ। ਮੈਂ ਇੱਕ ਤੂਫਾਨ ਹਾਂ, ਹੁਣ ਰੋਕਣਾ ਮੈਨੂੰ ਅਸੰਭਵ ਹੈ। ਨਾ ਤੂੰ ਏਦਾਂ ਸਮਝ ਬੈਠੀਂ ਕਿ ਕੁਝ ਮੈਂ ਕਰ ਨਹੀਂ ਸਕਦਾ। ਸ਼ੇਰ ਲਿਖਣਾ ਜੀ। ਜੇ ਮੇਰਾ ਇਸ਼ਕ ਮੇਰੀ ਜਾਨ ਲੈਂਦਾ ਹੈ ਤਾਂ ਹਾਜ਼ਰ ਹੈ। ਜੇ ਮੇਰਾ ਇਸ਼ਕ ਮੇਰੀ ਜਾਨ ਲੈਂਦਾ ਹੈ ਤਾਂ ਹਾਜ਼ਰ ਹੈ। ਮੈਂ ਘਰ ਤੋਂ ਤੁਰ ਪਿਆ ਹਾਂ, ਪੈਰ ਪਿੱਛੇ ਧਰ ਨਹੀਂ ਸਕਦਾ। ਹਮੇਸ਼ਾ ਫਾਸਲੇ ਤੇ ਰਹਿਣ ਦੀ ਉਹਨਾਂ ਨੂੰ ਆਦਤ ਹੈ। ਹਮੇਸ਼ਾ ਫਾਸਲੇ ਤੇ ਰਹਿਣ ਦੀ ਉਹਨਾਂ ਨੂੰ ਆਦਤ ਹੈ। ਬਿਨਾਂ ਦੇਖੇ ਉਹਨਾਂ ਨੂੰ ਆਪਣਾ ਪਰ ਸਰ ਨਹੀਂ ਸਕਦਾ। ਸਾਲੋਂ ਕਿੱਧਰ ਜਾਵਾਂ, ਅਜਬ ਹਾਲਾਤ ਨੇ ਮੇਰੇ, ਮੈਂ ਜੀ ਜਾਂ ਮਰ ਨਹੀਂ ਸਕਦਾ। ਅਜਬ ਹਾਲਾਤ ਨੇ ਮੇਰੇ, ਮੈਂ ਜੀ ਜਾਂ ਮਰ ਨਹੀਂ ਸਕਦਾ। ਬਹੁਤ ਬਹੁਤ।
ਆ ਗਏ ਜੀ, ਆ ਗਏ। ਹਾਂਜੀ, ਦੂਜੇ ਵੀ ਆਏ, ਉਹਨਾਂ ਨੂੰ ਵੀ। ਚਲੋ ਜੀ।
ਬਹੁਤ ਬਹੁਤ ਧੰਨਵਾਦ ਜੀ।
ਲੈ। ਹਾਂਜੀ, ਸਾਹਲੋਂ ਸਾਹਿਬ ਇੱਧਰ ਜੀ, ਸਾਖੀ ਸਾਹਿਬ ਇੱਧਰ। ਬਾਈ ਬਾਈ ਹੋ ਜਾਓ ਨਾਲ। ਆ ਲੈ, ਇਹ ਤੇ ਬਸ ਆਹ ਲੈ ਫੜ, ਆਹ ਚੱਲਦਾ ਹੀ ਆ, ਚੱਲਦਾ ਹੀ, ਇਹਨੂੰ ਫੜ ਲੈ।
ਹਾਂ, ਠੀਕ ਹੈ, ਛੱਡ ਦੋ।
ਇਹਨੂੰ ਫੜ ਲੈ, ਬਸ ਚੱਲਦਾ ਹੀ ਆ। ਲੈ ਫੜ। ਚੱਲਦਾ ਹੀ ਆ।
ਠੀਕ ਹੈ।
ਆ ਜਾ।
ਠੀਕ ਹੈ।
ٹھیک ہے۔ آ گئے۔
ਜਿੰਨੇ ਵੀ ਆਏ ਆ ਫਾਈਟਰ, ਸਾਰੇ ਫਾਈਟਰ ਆ, ਜਿੰਨੇ ਵੀ ਆਏ ਆ, ਇਹਨਾਂ ਸਾਰਿਆਂ ਦਾ ਆਣ ਤੇ ਇੱਥੇ ਜੀ ਆਇਆਂ ਨੂੰ, ਨਿੱਘਾ ਸਵਾਗਤ ਕਰਦੇ ਆ। ਕੇਂਦਰੀ ਪੰਜਾਬੀ ਸਾਹਿਤ ਸਭਾ ਵੱਲੋਂ ਜਿਹੜਾ ਪ੍ਰੋਗਰਾਮ ਸਾਉਣ ਦੇ ਮਹੀਨੇ 'ਚ ਕਵੀ ਦਰਬਾਰ ਕਰਵਾਇਆ ਗਿਆ, ਮੈਂ ਇਹਨਾਂ ਦੀ ਬੜੀ ਸ਼ਲਾਘਾ ਕਰਦਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇਹ ਕਵੀ ਦਰਬਾਰ ਜਿਹੜੇ ਆ ਬਹੁਤ ਘਟੇ ਆ। ਮੇਰੇ ਖਿਆਲ ਸਿਰਫ ਅਜੇ ਫਿਲਹਾਲ ਸਾਵਣ ਦੇ ਮਹੀਨੇ 'ਚ ਹੀ ਹੁੰਦੇ ਆ, ਅੱਗੇ ਪਿੱਛੇ ਬਹੁਤ ਘੱਟ ਹੁੰਦੇ ਆ। ਇਹਨੂੰ ਆਪਾਂ ਨੂੰ ਮਤਲਬ ਵੱਧ ਚੜ੍ਹ ਕੇ ਕਰਨਾ ਚਾਹੀਦਾ, ਇਕੱਲੇ ਸਾਵਣ ਦੇ ਮਹੀਨੇ 'ਚ ਨਹੀਂ, ਹੋਰ ਵੀ ਬੜੇ ਤਰੀਕੇ ਆ। ਕਵੀ ਤਾਂ ਕਵੀ ਹੀ ਆ, ਜ਼ਰੂਰੀ ਨਹੀਂ ਕਿ ਉਹ ਸਾਵਣ ਤੇ ਹੀ ਲਿਖ ਸਕਦੇ, ਉਹ ਲਿਖ ਸਾਰਾ ਦਿੰਦੇ ਆ ਤੇ ਉਹਨਾਂ ਨੂੰ ਹੋਰ ਵੀ ਕਰਨੇ ਚਾਹੀਦੇ ਆ, ਉਪਰਾਲੇ ਕਰਨੇ ਚਾਹੀਦੇ ਆ। ਕਿਉਂਕਿ ਬਾਕੀ ਜਿੱਥੇ ਇੱਕ ਹੋਰ ਚੀਜ਼, ਜਿੱਥੇ ਮੇਰੇ ਸਹਿਯੋਗ ਦੀ ਲੋੜ ਆ, ਕਿਤੇ ਵੀ ਸਾਵਣ ਦਰਬਾਰ ਹੁੰਦਾ, ਮੇਰੇ ਵੱਲੋਂ 3100 ਰੁਪਈਆ ਹਰ ਇੱਕ ਨੂੰ ਦਿੱਤਾ ਜਾਊਗਾ। ਸਾਰੇ ਡਿਸਟ੍ਰਿਕਟ ਦੇ ਵਿੱਚ ਜਿਹੜਾ ਜਿੱਥੇ ਮਰਜ਼ੀ ਕਰ ਲਵੇ, ਉਹ 3100 ਰੁਪਈਆ ਮੇਰੇ ਕੋਲ ਆਪਣਾ ਮੇਰਾ ਸਹਿਯੋਗ ਲੈ ਜਾਵੇ, ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ, ਆਪਣੇ ਪੰਜਾਬ ਦੇ ਵਿਰਸੇ ਦੇ ਨਾਲ ਆਪਾਂ ਜੋੜੀਏ। ਅਸੀਂ ਅੱਜ ਨਸ਼ਿਆਂ ਦੇ ਵਿੱਚ ਤਾਂ ਪੈ ਗਏ ਆ, ਪਰ ਆਪਾਂ ਆਪਣਾ ਜਿਹੜਾ ਵਿਰਸਾ, ਜਿਹੜਾ ਮੇਨ ਵਿਰਸਾ, ਆਪਾਂ ਇਹਨੂੰ ਭੁੱਲਦੇ ਜਾ ਰਹੇ ਹਾਂ। ਕਵਿਤਾਵਾਂ, ਆਹ ਸਾਵਣ ਦੇ ਮਹੀਨੇ 'ਚ ਜਿਹੜੀਆਂ ਕਵਿਤਾਵਾਂ ਜੋ ਰਾਈਟਰ ਲਿਖਦੇ ਆ, ਇਹਨਾਂ ਦਾ ਇੱਕ ਕੋਈ ਮਤਲਬ ਹੁੰਦਾ, ਇਹਨਾਂ ਦਾ ਇੱਕ ਮੀਨਿੰਗ ਹੁੰਦਾ, ਉਹ ਸਮਝਣ ਦੀ ਲੋੜ ਆ ਸਾਨੂੰ। ਕਿਉਂਕਿ ਬੱਚੇ ਜਿਹੜੇ ਅੱਜ ਕੱਲ੍ਹ ਚਿੱਟੇ 'ਚ ਲੱਗ ਗਏ, ਆਪਾਂ ਕੁੜੀਆਂ ਨਾਲ, ਬੱਚਿਆਂ ਨਾਲ, ਕੁੜੀਆਂ ਦੀ ਬਰਾਬਰ ਦੀ ਕਰਦੇ ਆ, ਕੁੜੀਆਂ ਨੇ ਬਰਾਬਰਤਾ ਜ਼ਿਆਦਾ ਕਾਹਦੇ 'ਚ ਕੀਤੀ ਆ? ਉਹਨਾਂ ਨੇ ਵੀ ਨਸ਼ੇ 'ਚ ਕੀਤੀ ਆ। ਅੱਜ ਚੰਡੀਗੜ੍ਹ ਜਾ ਕੇ ਦੇਖੋ, ਕਿਸੇ ਵੀ ਕਲੱਬ 'ਚ ਜਾ ਕੇ ਬੈਠੋ ਤਾਂ ਕੁੜੀਆਂ ਦੇ ਟੇਬਲ ਤੁਹਾਨੂੰ ਜ਼ਿਆਦਾ ਮਿਲਣਗੇ, ਮੁੰਡਿਆਂ ਦੇ ਘੱਟ ਮਿਲਦੇ ਆ। ਉੱਥੇ ਉਹਨਾਂ ਦੇ ਟੇਬਲ ਜ਼ਿਆਦਾ ਮਿਲਦੇ ਆ। ਇਸ ਕਰਕੇ ਬਰਾਬਰਤਾ ਚਾਹੀਦੀ ਹੈ, ਬਰਾਬਰਤਾ ਜਿਹੜੀ ਚਾਹੀਦੀ ਹੈ ਉਹ ਲਾਓ। ਆਹ ਨਸ਼ਿਆਂ ਦੀ ਬਰਾਬਰਤਾ ਲੈ ਕੇ ਆਪਾਂ ਕੀ ਲੈਣਾ? ਇਹਨਾਂ ਨੂੰ ਤਾਂ ਛੱਡਣਾ ਚਾਹੀਦਾ, ਇਹ ਤਾਂ ਕੁੜੀਆਂ ਨੂੰ ਤਾਂ ਕੀ, ਮੁੰਡਿਆਂ ਨੂੰ ਵੀ ਛੱਡਣਾ ਚਾਹੀਦਾ। ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਇਹਨਾਂ ਚੀਜ਼ਾਂ 'ਚ ਕੀ ਰੱਖਿਆ? ਜਿਨ੍ਹਾਂ ਦੇ ਬੱਚੇ ਨਸ਼ੇ ਕਰਦੇ ਆ, ਉਹਨਾਂ ਦਾ ਕਿੰਨੀ ਉਮਰ ਉਹਨਾਂ ਦੀ? ਮੇਰਾ ਖਿਆਲ ਜੇ ਕੋਈ 20-22 ਸਾਲ ਦੀ ਏਜ 'ਚ ਕੋਈ ਨਸ਼ਾ ਕਰਨ ਲੱਗ ਪੈਂਦਾ ਤਾਂ 35 ਸਾਲ ਤੋਂ ਉੱਪਰ ਉਹਦੀ ਉਮਰ ਹੈ ਨਹੀਂ, ਨਪੁੰਸਕ ਹੋ ਜਾਂਦੇ ਉਹ। ਇੱਦਾਂ ਦੇ ਹਾਲਾਤ ਹੋ ਗਏ ਆ। ਉਹਨਾਂ ਦੇ ਮਾਂ ਪਿਓ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅੱਜ ਮੇਰਾ ਬੱਚਾ ਘਰ ਆ ਜਾਊਗਾ ਕਿ ਨਹੀਂ ਆ ਜਾਊਗਾ। ਤਾਂ ਉਹਨਾਂ ਦਾ ਥੋੜ੍ਹਾ ਖਿਆਲ ਕਰੋ, ਉਹ ਕੀ ਸੋਚਦੇ ਆ, ਉਹ ਕਿੱਦਾਂ ਜੀਂਦੇ ਆ ਉਹ, ਕਿਉਂਕਿ ਬੱਚੇ ਤੋਂ ਬਿਨਾਂ ਪਰਿਵਾਰ ਨਹੀਂ ਹੈਗਾ। ਤੇ ਬਾਕੀ ਮੈਂ ਹੁਣ ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ ਹੀ ਕਰਨਾ। ਬਾਕੀ ਥੋੜ੍ਹਾ ਜਿਹਾ ਮੇਰੇ 'ਚ ਵੀ ਇੱਕ ਹੈਗੀ ਕਲਾ ਮੇਰੀ ਆ, ਪਰ ਮੈਂ ਉਹ ਕਰ ਨਹੀਂ ਸਕਦਾ, ਮੇਰੀ ਪ੍ਰੋਬਲਮ ਹੈ। ਮੈਂ ਕੈਰੀਓਕੇ ਸੌਂਗ ਚਲੋ ਗਾ ਲਈਦਾ, ਮੈਂ ਰਾਈਟਰ ਤਾਂ ਹੈ ਨਹੀਂ, ਫਾਈਟਰ, ਰਾਈਟਰ, ਫਾਈਟਰ ਤੁਸੀਂ। ਮੈਨੂੰ ਲੱਗਦਾ ਕਿ ਮੈਂ कहीं कवि ना बन जाऊं आपकी महफिल में आके, ਮੈਂ ਸ਼ਾਇਦ ਕਵੀ ਬਣ ਨਾ ਜਾਵਾਂ, ਮੈਨੂੰ ਇਹੀ ਲੱਗਦਾ। ਬਾਕੀ ਜਦੋਂ ਕਿਤੇ ਨੈਕਸਟ ਆਪਾਂ ਜਿਹੜਾ 11 ਤਰੀਕ ਨੂੰ ਪ੍ਰੋਗਰਾਮ ਹੈਗਾ ਪੰਜਾਬ ਸਾਹਿਤ ਸਭਾ ਵੱਲੋਂ, ਦੁਆਬਾ ਆਰੀਆ ਸਕੂਲ ਨਵਾਂਸ਼ਹਿਰ ਵਿਖੇ 12:30 ਵਜੇ, ਉੱਥੇ ਸਾਰੇ ਪਹੁੰਚੋ। ਕੋਸ਼ਿਸ਼ ਕਰਾਂਗੇ ਉੱਥੇ ਰੰਗ ਬੰਨ੍ਹਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਰੇ ਜਿੰਨੇ ਵੀ ਆ ਮੇਰੇ ਭੈਣ ਭਰਾ, ਸਾਥੀ, ਸੱਜਣ ਮਿੱਤਰ, ਜਿੰਨੇ ਵੀ ਪੰਜਾਬ ਸਾਹਿਤ ਸਭਾ, ਕੇਂਦਰੀ ਸਾਹਿਤ ਸਭਾ ਵੱਲੋਂ ਜਿੰਨੇ ਵੀ ਹੈਗੇ, ਉਹਨਾਂ ਦਾ ਬਹੁਤ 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 ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।